ਕਿ ਦਾ ਦਾ ਸ਼ਹਿਰ ਲੱਗਾ ਜਾਂ ਕਿਸ ਤਰ੍ਹਾਂ ਦਾ ਇੱਥੇ ਦਾ ਤੁਸੀਂ ਸਟੱਡੀ ਕਰਕੇ ਕਿੱਥੇ-ਕਿੱਥੇ ਰਹਿ ਗਏ ਮੈਂ ਜੀ ਅੱਜ ਇੱਥੇ ਬਟਾਲਾ ਦੇ ਵਿੱਚ ਬਤੌਰ ਐਸਐਸਪੀ ਜੁਆਇਨ ਕੀਤਾ ਹੈਗਾ ਤੇ ਸਾਡਾ ਇੱਥੇ ਜਿਹੜਾ ਫੋਕਸ ਏਰੀਆ ਰਹੇਗਾ ਉਹ ਇਹੀ ਹੈ ਕਿ ਲਾਅ ਐਂਡ ਆਰਡਰ ਨੂੰ ਪੂਰਾ ਸੀ ਮੇਨਟੇਨ ਰੱਖੀ ਤੇ ਜਿੱਦਾਂ ਕਿ ਮਾਨਯੋਗ ਸੀਐਮ ਸਾਹਿਬ ਦੇ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਨੇ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਹੈਠੀ ਜਿਹੜਾ ਗੈਂਗਸਟਰ ਕ੍ਰਾਈਮ ਹੈ ਉਹਦੇ ਖਿਲਾਫ ਸਾਡੀ ਜਿਹੜੀ ਪੂਰੀ ਜ਼ੀਰੋ ਟੋਲਰੈਂਸ ਰਹੇਗੀ ਤੇ ਜਿੱਦਾਂ ਕਿ ਪੰਜਾਬ ਸਰਕਾਰ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ ਉਹਦੇ ਵਿੱਚ ਵੀ ਅਸੀਂ ਪੂਰੇ ਫੋਕਸ ਰੱਖਾਂਗੇ ਕਿ ਜਿਹੜੇ ਪਿੰਡ ਕੋਈ ਜੇ ਇੱਥੇ ਹੌਟਸਪੌਟ ਹੈਗੇ ਆ ਮੈਂ ਮੈਨੂੰ ਉਮੀਦ ਆ ਕਿ ਪਹਿਲਾਂ ਵੀ ਬੜਾ ਕੰਮ ਹੋਇਆ ਹੋਇਆ ਹੋਏਗਾ ਤੇ ਉਹਨਾਂ ਤੇ ਵੀ ਅਸੀਂ ਫੋਕਸ ਰੱਖਾਂਗੇ ਤਾਂ ਕਿ ਕਿਤੇ ਵੀ ਜੇ ਕੋਈ ਫਿਰ ਵੀ ਪੁਆਇੰਟ ਆਫ ਸੇਲ ਤੇ ਕੁਝ ਹੈਗਾ ਜਾਂ ਕੋਈ ਵੱਡੇ ਐਜੇ ਸਮਗਲਰ ਹੈ ਤਾਂ ਉਹਨਾਂ ਨੂੰ ਵੀ ਅਸੀਂ ਜੇਲ੍ਹ ਦੇ ਅੰਦਰ ਭੇਜ ਸਕੀਏ ਤੇ ਮੈਂ ਤੁਹਾਨੂੰ ਨਾਲੇ ਵੀ ਦੱਸਣਾ ਚਾਹਾਂਗਾ ਕਿ ਇਹ ਬਾਰਡਰ ਡਿਸਟ੍ਰਿਕਟ ਹੈਗਾ ਤੇ ਚੈਲੈਂਜਿੰਗ ਹੈਗਾ ਬਟ ਅਸੀਂ ਪੂਰਾ ਤਿਆਰ ਆ ਸਾਡੀ ਬੜੀ ਅੱਛੀ ਟੀਮ ਹੈਗੀ ਸਾਡੀਆਂ ਇੱਥੇ 400 ਡਿਵੀਜ਼ਨ ਨੇ ਮੈਂ ਸਾਰੇ ਜੀਓ ਸਹਾਬਾਨ ਨਾਲ ਹੁਣ ਮੀਟਿੰਗ ਕਰ ਲਈ ਹੈ ਤੇ ਅਸੀਂ ਬਹੁਤ ਹੀ ਜਲਦੀ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਾਂਗੇ ਜੋ ਵੀ ਇਹ ਗਲਤ ਗਤੀਵਿਧੀਆਂ ਕਰਦੇ ਨੇ ਸਰ ਤੁਸੀਂ ਅਮਰਸਰ ਵੀ ਜਾਇਓ ਤੇ ਇੰਪੋਰਟੈਂਟ ਡਿਸਟ੍ਰਿਕਟ ਆ ਫਰਸਟ ਡਿਫੈਂਸ ਲਾਈਨ ਤੇ ਪੀਐਸਐਫ ਤੋਂ ਸੈਕੰਡ ਡਿਫੈਂਸ ਲਾਈਨ ਤੱਕ ਪੂਰਾ ਪੂਰੀ ਇਸ ਕਰਕੇ ਬੜਾ ਅਹਿਮ ਬਣ ਜਾਂਦਾ ਕਿਉਂਕਿ ਸਮਗਲਿੰਗ ਗੈਂਗਸਟਰਸ ਹਥਿਆਰ ਔਰ ਆਦਰਵਾਇਜ਼ ਵੀ ਦੇਖਿਆ ਜਾਂਦਾ ਬਹੁਤ ਸਾਰਾ ਗੈਂਗਸਟਰ ਰੇਟਿਆ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਇੱਕਾ ਦੁੱਕਾ ਕੀ ਛੱਡ ਕੇ ਆਲਮੋਸਟ ਸਾਰੇ ਹੱ ਇਨੂੰ ਨਜ਼ਰੀਏ ਨੂੰ ਤੁਸੀਂ ਦੇਖਦੇ ਹੋਏ ਕੀ ਸਟ੍ਰੈਟੇਜੀ ਅਪਰੋਗ ਹੈ ਕਿਸ ਤਰੀਕੇ ਦਾ ਕੰਮ ਕੀਤਾ ਜਾਏਗਾ ਮੈਂ ਜੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੈਂ ਪਹਿਲਾਂ ਵੀ ਬਤੌਰ ਐਸਪੀ ਬਾਰਡਰ ਏਰੀਆ ਵਿੱਚ ਕੰਮ ਕੀਤਾ ਹੈਗਾ ਮੈਂ 2 ਸਾਲ ਦੇ ਕਰੀਬ ਐਸਪੀ ਸਿਟੀ ਅਮਰitsar ਦੇ ਵਿੱਚ ਲਾਇਏ ਨੇ ਜਿਹੜੀ ਮੇਰੀ ਟ੍ਰੇਨਿੰਗ ਹੈ ਉਹ ਵੀ ਅਮਰitsar ਕਮਿਸ਼ਨਰਰ ਦੇ ਵਿੱਚ ਹੋਈ ਹੈ ਬਤੌਰ ਐਸਐਚਓ ਤੇ ਮੈਂ ਤਰਨਤਾਰਨ ਦੇ ਵਿੱਚ ਵੀ ਕੰਮ ਕੀਤਾ ਕਿਉਂਕਿ ਇਹ ਬਾਰਡਰ ਜ਼ਿਲ੍ਹਾ ਹੈਗਾ ਹੈ ਨੋ ਰਾਊਟ ਚੈਲੰਜਸ ਹੈਗੇ ਨੇ ਪਰ ਜਿੱਦਾਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਕੇਸ ਟਰੇਸ ਹੁੰਦੇ ਰਹੇ ਨੇ ਤਾਂ ਜਿਹੜੀ ਸਾਡੀ ਪੰਜਾਬ ਪੁਲਿਸ ਹੈਗੀ ਹੈ ਉਹ ਪੂਰੀ ਕਾਬਿਲ ਹੈ ਤੇ ਵੈਸੇ ਤਾਂ ਅਸੀਂ ਪ੍ਰिवेंशन ਤੇ ਪੂਰਾ ਜ਼ੋਰ ਦਵਾਂਗੇ ਬਟ ਫਿਰ ਵੀ ਜੇ ਕੋਈ ਕ੍ਰਾਈਮ ਹੁੰਦਾ ਤਾਂ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਕੇ ਜਿਹੜੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਜਵਾਵਾਂਗੇ ਹਾਂ ਹੋ ਸਕਦਾ ਥੈਂਕ ਯੂ ਥੈਂਕ ਯੂ